ਲੋ ਵੀ ਮਿੱਤਰੋ, ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ ਵਾਲੇ ਨੇ ਲਾਤੇ ਵੱਡੇ ਸੇਲ ਮੇਲੇ, ਬੇਰਾਂ ਦੇ ਬੇਰ ਤੇ ਢੇਰਾਂ ਦੇ ਢੇਰ। ਲੈ ਵੀ ਮਿੱਤਰਾ, ਕੀ ਧਮਾਕੇ ਕਰਤੇ, ਲੈ ਵੀ ਸਾਰਾ ਕੁਝ ਦੱਸ ਦੇ।
ਆ ਲੈ ਬਾਈ, ਆਪਣੇ ਕੋਲੇ ਲੰਪ ਆਏ ਪਏ ਆ ਵੱਡੇ ਵੱਡੇ, ਹਜ਼ਾਰ ਦੇ ਦਵਾਂਗੇ ਗਿਆਰਾਂ ਸੌ ਰੁਪਏ ਦਾ ਇੱਕ ਸੂਟ।
ਸੌ ਰੁਪਏ ਦਾ ਇੱਕ ਸੂਟ, ਪੱਕੀ ਗੱਲ ਆ?
ਸੌ ਰੁਪਏ ਦਾ ਪੂਰਾ ਪੰਜ ਮੀਟਰ ਕੱਪੜਾ ਵੀਰੇ।
ਠੀਕ ਆ, ਆਹ ਦੇਖ ਸਕਦੇ ਹੋ ਤੁਸੀਂ, ਹਜ਼ਾਰ ਰੁਪਏ ਦੇ ਗਿਆਰਾਂ ਸੂਟ ਤੇ ਸੌ ਰੁਪਏ ਦਾ ਇੱਕ ਸੂਟ। ਲੋ ਵੀ ਭੈਣੋ, ਇਹ ਨਾ ਹੋਵੇ ਵੀ ਕਿਤੇ ਤੁਸੀਂ ਰਹਿ ਜਾਓ ਸੂਟ ਲੈਣ ਤੋਂ। ਅੱਗੇ ਆ ਜਾ ਵੀ ਮਿੱਤਰਾ, ਹੋਰ ਕੀ ਕੀ ਕੁਛ ਆ?
ਆ ਲੈ ਬਾਈ, ਆਪਣੇ ਕੋਲੇ ਆਇਆ ਨਵਾਂ ਸਟਾਕ ਸਾਢੇ ਤਿੰਨ ਸੌ ਚਾਰ ਫੀਟ ਦਾ। ਮਾਰਕੀਟ ਦੇ ਵਿੱਚ ਸੂਟ ਵਿਕਦਾਗਾ ਚਾਰ ਚਾਰ ਸੌ ਦਾ, ਪਰ ਆਪਾਂ ਦਵਾਂਗੇ ਹਜ਼ਾਰ ਦੇ ਪੰਜ ਸੂਟ।
ਬਾਈ, ਰੰਗ ਡਿਜ਼ਾਈਨ ਚੈੱਕ ਕਰਵਾ ਦੇ।
ਆ ਲੈ ਬਾਈ, ਸਾਰੇ ਥਾਨ ਚੈੱਕ ਕਰਾਉਣਾ। ਆ ਲੈ ਵੀਰੇ, ਆ ਲੈ ਕੈਮਰਾਮੈਨ ਮਾਰਦੇ ਜਰਾਂ ਦੀ।
ਆਹ ਦੇਖੋ ਬਈ, ਢੇਰਾਂ ਦੇ ਢੇਰ ਪਏ ਨੇ, ਐਨ ਫੁੱਲ ਬਟਾ ਫੁੱਲ ਪਏ ਨੇ। ਰੰਗ ਡਿਜ਼ਾਈਨ ਜਿਹੜਾ ਮਰਜ਼ੀ ਚੱਕ ਲਓ, ਰੇਟ ਮੁੰਡੇ ਨੇ ਦੱਸਤਾ, ਜਿਹੜਾ ਰੇਟ ਦੱਸਤਾ ਉਹੀ ਰੇਟ ਮਿਲੂਗਾ। ਲੈ ਵੀ ਅੱਗੇ ਆ ਜਾ ਮਿੱਤਰਾ, ਹੋਰ ਕੀ ਕੀ ਕੁਛ ਆ ਉਹ ਵੀ ਸਾਰਾ ਕੁਛ ਦੱਸ ਦੇ, ਅੱਜ ਕੁਛ ਰਹਿ ਨਾ ਜਾਵੇ।
ਪਿਓਰ ਕੈਮਰਿਕ ਦਾ ਸੂਟ ਆ ਵੀਰੇ, ਨਾਲ ਪਿਓਰ ਕਾਟਨ ਦਾ ਦੁਪੱਟਾ ਹੈਗਾ, ਕੈਟਲੌਗ ਵਾਲੇ ਪੀਸ ਆ।
ਅੱਛਾ,
ਮਾਰਕੀਟ 'ਚ ਇਹਦਾ ਪ੍ਰਾਈਸ ਆ ਪੰਜ ਸੌ ਛੇ ਸੌ ਰੁਪਿਆ, ਪਰ ਆਪਾਂ ਦੇਣੇ ਆ ਹਜ਼ਾਰ ਦੇ ਤਿੰਨ ਸੂਟ।
ਹਜ਼ਾਰ ਰੁਪਏ ਦੇ ਤਿੰਨ ਸੂਟ ਆ, ਚੈੱਕ ਕਰ ਲਓ, ਰੰਗ ਡਿਜ਼ਾਈਨ ਪੂਰੇ ਨੇ। ਸਾਢੇ ਤਿੰਨ ਸੌ ਰੁਪਏ ਦਾ ਇੱਕ। ਇਹੋ ਜਿਹੇ ਨਾ ਤੁਸੀਂ ਦੇਖੇ ਹੋਣੇ ਆ, ਨਾ ਤੁਹਾਨੂੰ ਕਿਤੋਂ ਇਹ ਮਿਲਣੇ ਆ। ਫੁੱਲ ਬਟਾ ਫੁੱਲ ਸਟਾਕ ਆਇਆ ਪਿਆਗਾ ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ ਵਾਲਿਆਂ ਦੇ। ਲੋ ਵੀ ਮਿੱਤਰਾ, ਅੱਗੇ ਆ ਜਾ ਬਾਈ। ਆਹ ਰੰਗ ਡਿਜ਼ਾਈਨ ਜਿਹੜੇ ਸੋਹਣੇ ਸੋਹਣੇ ਪਏ ਆ, ਫੁੱਲ ਬੂਟੀਆਂ ਵਾਲੇ ਸੂਟ, ਇਹਨਾਂ ਦਾ ਕੀ ਰੇਟ ਹੈ ਇਹ ਦੱਸ ਦੇ।
ਆ ਬਾਈ ਕੈਮਰਾ ਮਾਰਦੇ, ਸਾਰੇ ਲੰਪ ਆ ਗਏ, ਸਾਰੇ ਲੰਪਾਂ ਤੇ ਕੈਮਰਾ ਮਾਰਦੇ। ਇਹਦਾ ਰੇਟ ਦਵਾਂਗੇ ਆਪਾਂ ਬਾਈ ਹਜ਼ਾਰ ਦੇ, ਇਹ ਵੀ ਪੰਜ ਸੂਟ ਹੀ ਕਰਤੇ।
ਪੱਕੀ ਗੱਲ ਹੈ?
ਕੀ ਗੱਲ ਹੈ?
ਉਹ ਇਹ ਨਾ ਹੋਵੇ ਕਿਤੇ ਇੱਥੇ ਭੈਣਾਂ ਆ ਕੇ ਮੁੜ ਜਾਣ। ਹਜ਼ਾਰ ਰੁਪਏ ਦੇ ਪੰਜ ਸੂਟ ਕਿਹਾ ਤਾਂ ਹਜ਼ਾਰ ਦੇ ਪੰਜ ਹੀ ਦੇਣੇ ਪੈਣਗੇ।
ਹਜ਼ਾਰ ਦੇ ਪੰਜ, ਪੂਰਾ ਪੰਜ ਮੀਟਰ ਕੈਮਰਿਕ ਦਾ ਕੱਪੜਾ ਗਾ, ਪੂਰਾ ਸੂਟ ਦਵਾਂਗੇ ਵੀਰੇ, ਪੂਰਾ ਪੰਜ ਮੀਟਰ ਦਾ ਸੂਟ।
ਅੱਛਾ, ਪੂਰਾ ਸੂਟ ਪੰਜ ਮੀਟਰ ਦਾ ਹੋਊਗਾ। ਲੈ ਵੀ ਅੱਗੇ ਆ ਜਾ ਮਿੱਤਰਾ, ਰੰਗ ਡਿਜ਼ਾਈਨ ਇਹ ਪੂਰੇ ਦਿਖਾ ਦੀ। ਲੈ ਅੱਗੇ ਕੀ ਕੁਛ ਆ ਇਹ ਵੀ ਦੱਸ ਦੇ ਬਾਈ।
ਆ ਲੈ ਬਾਈ, ਪਿਓਰ ਕੈਮਰਿਕ ਦਾ ਸੂਟ ਆਗਾ, ਪੂਰਾ ਪੰਜ ਮੀਟਰ ਕੱਪੜਾ, ਨਾਲ ਕੋਟਾ ਡੋਰੀਏ ਦਾ ਦੁਪੱਟਾ ਲੱਗਿਆ ਵਾ ਵੀਰੇ। ਮਾਰਕੀਟ ਵੈਲਿਊ ਨੌ ਸੌ ਰੁਪਏ ਦਾ ਸੂਟ, ਪਰ ਚਿੰਤਪੁਰਨੀ ਵਾਲੇ ਦੇਣਗੇ ਹਜ਼ਾਰ ਦੇ ਦੋ ਸੂਟ ਵੀਰੇ।
ਹਜ਼ਾਰ ਰੁਪਏ ਦੇ ਦੋ ਸੂਟ ਤੇ ਪੰਜ ਸੌ ਰੁਪਏ ਦਾ ਇੱਕ।
ਹਜ਼ਾਰ ਦੇ ਦੋ ਸੂਟ।
ਰੰਗ ਡਿਜ਼ਾਈਨ ਚੈੱਕ ਕਰਵਾ ਦੇ ਬਾਈ ਭੈਣਾਂ ਨੂੰ ਐਨ, ਜਿਹੜੇ ਜਿਹੜੇ ਵੀਡੀਓ ਦੇ ਵਿੱਚ ਦਿਖਾਏਗਾ ਉਹੀ ਭੈਣਾਂ ਆ ਕੇ ਮੰਗਣਗੀਆਂ।
ਆ ਲਓ।
ਲੈ ਵੀ ਦੂਰ ਨੇੜੇ ਦੀਆਂ ਭੈਣਾਂ ਵਾਸਤੇ ਵੱਡਾ ਗਿਫਟ ਆ ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ ਵਾਲਿਆਂ ਦਾ। ਲੋ ਵੀ ਭੈਣੋ, ਇਹ ਸਮਾਨ ਤੇ ਸੂਟ ਲੈਣ ਵਾਸਤੇ ਆਉਣਾ ਕਿੱਥੇ ਆ? ਸ਼ਹਿਰ ਮਹਿਲ ਕਲਾਂ ਬੱਸ ਸਟੈਂਡ ਤੋਂ ਆਉਂਗੇ ਪਹਿਲੀ ਦੁਕਾਨ ਆ, ਚੀਨੀਵਾਲ ਵਾਲੇ ਪਾਸੇ ਆਉਂਗੇ ਤੀਜੀ ਦੁਕਾਨ ਹੈ। ਇੱਕ ਧਿਆਨ ਹੋਰ ਰੱਖਿਓ, ਦੁਕਾਨ ਤੇ ਆਹ ਬੰਦੇ ਦੀ ਜ਼ਰੂਰ ਗੌਰ ਕਰ ਲਿਓ, ਇਹ ਬੰਦਾ ਮਿਲੂਗਾ ਤੁਹਾਨੂੰ ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ ਵਾਲਿਆਂ ਦੇ। ਤੇ ਨੰਬਰ ਇਹਨਾਂ ਦਾ ਸਕਰੀਨ ਤੇ, ਵੀਡੀਓ ਸ਼ੇਅਰ ਕਰਕੇ ਆ ਜਾਓ, ਚੱਕ ਦੋ ਫੱਟੇ, ਲੁੱਟ ਲਓ ਮੇਲਾ।